ਠੀਕ ਆ।
ਅੱਜ ਤੋਂ ਤੁਸੀਂ ਤਲਵੀਰ ਦੇ ਟੀਚਰ।
ਸੁਣਿਆ
ਹੈਂ ਹੈਂ ਹੈਂ
ਵੇਖ ਲੈ ਪਿਛਲੀਆਂ
ਸੌ
ਮੰਮੀ ਦੋਹਰੇ,
ਪੜ੍ਹਾਈਆਂ।
ਲਗਾ ਸੌ ਕਰਾਉਣਾ ਸਾਨੂੰ।
ਮੰਮੀ ਦੋਹਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਆ ਕਿ ਸਾਰੇ ਠੀਕ ਠਾਕ ਹੋਵੋਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਆਪਾਂ ਤਲਵੀਰ ਨੂੰ ਸਿਖਾ ਰਹੇ ਆ Moharni. Moharni ਬਾਰੇ ਆਮ ਹੀ ਹੁਣ ਦੇ ਬੱਚਿਆਂ ਨੂੰ ਮੇਰੇ ਹਿਸਾਬ ਨਾਲ ਘੱਟ ਹੀ ਪਤਾ ਹੋਣਾ ਭਾਬੀ ਜੀ।
ਹਾਂ, ਪਹਿਲਾਂ ਜਦੋਂ ਸਾਡੇ ਟਾਈਮ ਸੀ, ਉਦੋਂ ਬੜਾ
ਤੇ ਆਪ
ਸੱਸਾ ਮੁਕਤਾ ਸਾ, ਸੱਸਾ ਕੰਨਾ ਸਾ।
ਸਿਖਾਉਂਦੇ ਹੁੰਦੇ ਸੀ।
ਇਹਨੂੰ ਥੋੜਾ ਜਿਹਾ ਪੰਜਾਬੀ ਦੇ ਵਿੱਚ ਹੱਥ ਜਿਹੜਾ ਇਹਦਾ ਟਾਈਟ ਵਾ, ਤੇ ਮੈਂ ਸੋਚਿਆ ਕਿ ਚੱਲ ਇਹਨੂੰ Moharni ਸਿਖਾ ਕੇ ਜਾਂਦੇ ਆ ਤੇ ਨਾਲੇ ਵਲੋਗ ਬਣਾਉਂਦੇ ਆ, ਤੇ ਜਿਹੜੇ ਹੋਰ ਵੀ ਬੱਚੇ ਆ Moharni ਬਾਰੇ ਜਿਹੜੀ ਆ ਸਿੱਖਿਆ ਲੈਣਗੇ, ਤੇ ਇਹਦੇ ਤੋਂ ਬੱਚੇ ਜਿਹੜੇ ਬੜੀ ਛੇਤੀ ਪੰਜਾਬੀ ਜਿਹੜੀ ਸਿੱਖ ਜਾਂਦੇ ਆ। ਤੇ ਤੁਸੀਂ ਥੋੜਾ ਜਿਹਾ ਕੈਮਰਾ ਲਾਗੇ ਲਿਆ ਕੇ ਤੇ ਦਿਖਾਓ, ਆਪਾਂ ਨਾਲੇ ਤਲਵੀਰ ਨੂੰ। ਤਲਵੀਰ ਮੇਰੇ ਲਾਗੇ ਆ ਪੁੱਤ,
ਸੱਸਾ
ਤਲਵੀਰ ਚਲੋ।
ਇੱਥੇ ਆ,
ਚੱਲ
ਮੁਕਤਾ ਸਾ, ਸੱਸਾ
ਇੱਧਰ ਇੱਥੇ ਬਹਿ।
ਤਾਂ ਚੌਂਕੜਾ ਮਾਰ ਕੇ।
ਕੰਨਾ ਸਾ, ਸੱਸਾ ਸਿਆਰੀ ਸਾ।
ਰਾਤ ਦੀ ਇਹਨੂੰ ਮੈਂ ਇੱਕ ਦੋ ਲਾਈਨ ਸਿਖਾਈ ਨਾ ਤੇ ਆਵਾਜ਼ਾਂ ਕੱਢਣੀਆਂ ਆ ਗਈਆਂ। ਪਹਿਲਾਂ ਇਹਨੂੰ ਆਵਾਜ਼ ਨਹੀਂ ਸੀ ਕੱਢਣੀ ਆਉਂਦੀ।
ਹੂੰ।
ਹੁਣ ਨਾਲ ਦੀ ਨਾਲ ਮੇਰੇ ਪੁੱਤ ਨੇ ਬੋਲ ਕੇ ਸੁਣਾਉਣਾ, ਠੀਕ ਆ? ਸੱਸਾ ਮੁਕਤਾ
ਸਾ
ਸਾ।
ਨਾ, ਜਿਹੜਾ ਮੁਕਤਾ ਹੁੰਦਾ ਨਾ, ਮੁਕਤੇ ਦਾ ਮਤਲਬ ਹੁੰਦਾ ਕਿ ਉਹਨੂੰ ਕੋਈ ਵੀ ਲਾਵਾਂ ਦਲਾਵਾਂ ਕੰਨਾ ਕੁਛ ਨਹੀਂ ਲੱਗਾ, ਉਹ ਮੁਕਤਾ ਮੁਕਤ ਵਾ, ਮਤਲਬ ਕਿ
ਕੰਨਾ ਸਾ ਕੰਨਾ।
ਮੁਕਤਾ।
ਫ੍ਰੀ ਆ। ਇਹਨੂੰ ਬੋਲਣਾ ਸੱਸਾ ਮੁਕਤਾ ਸਾ।
ਸੱਸਾ ਮੁਕਤਾ ਸਾ।
ਹੁਣ ਆਪਾਂ ਕੱਢਣੀ ਇਹਦੀ ਆਵਾਜ਼। ਸੱਸੇ ਕੰਨਾ ਸਾ,
ਸਾ।
ਸੱਸੇ ਸਿਹਾਰੀ
ਸੀ।
ਹੂੰ।
ਨਹੀਂ, ਗਲਤ। ਸੱਸੇ ਸਿਹਾਰੀ ਸੇ,
ਸੱਸੇ ਸਿਆਰੀ ਸੇ।
ਸੱਸੇ ਬਿਹਾਰੀ ਸੀ,
ਸੱਸੇ ਬਿਹਾਰੀ ਸੀ।
ਸੱਸੇ ਔਂਕੜ ਸੋ,
ਸੱਸੇ ਔਂਕੜ ਸੋ।
ਸੱਸੇ ਦਲੈਕੜੇ ਸੂ।
ਸੂ। ਸੱਸੇ ਲੈਂਕੜਾ ਸੂ।
ਸੂ ਸੂ।
ਦਲੈਕੜਾ ਮਤਲਬ ਹੁੰਦਾ ਕਿ ਦਲੈਕੜਾ ਹੁੰਦਾ ਕਿ ਮਤਲਬ ਦੋ ਲੱਗੀਆਂ ਨਾ ਥੱਲੇ, ਇਹਦੇ ਵਿੱਚ ਇੱਕ ਡੰਡੀ ਲੱਗੀ ਆ ਸੋ, ਤੇ ਦੋ ਦ- ਲੱਗੀਆਂ ਲਾਈਨਾਂ ਦਲੈਂਕੜੇ, ਇਹ ਹੋ ਗਏ ਸੂ।
ਕੀਤਾ। ਉਹਦੇ ਹਟ ਗਈ ਉਹ ਸੁੱਕਦੇ, ਉਹ ਦਹੀਂ ਨਾਲ ਆਉਂਦੀ ਤੇ ਲਾਈ ਵਾਲੇ ਤੇਲ ਲਾਉਂਦੀ ਆ।
ਤੇ ਸੱਸੇ ਹੋੜਾ ਸੋ, ਸੱਸੇ ਕਨੌੜਾ ਸੌ, ਸੱਸੇ ਕਨੌੜਾ ਸੌ,
ਸੋ। ਸੱਸੇ ਓ ਸਾਓ।
ਸੱਸੇ ਲਾਵਾਂ ਸੇ,
ਸੱਸੇ ਲਾਵਾਂ ਸੇ।
ਸੱਸੇ ਦਲਾਈਆਂ ਸੈ,
ਸੱਸੇ ਲਾਵਾਂ ਸੈ।
ਸੱਸੇ ਟਿੱਪੀ ਸੰਗ,
ਸੱਸੇ ਟਿੱਪੀ ਸਾ।
ਸੱਸੇ ਕੰਨਾ ਉੱਤੇ ਬਿੰਦੀ ਸਾਂ।
ਸੱਸੇ ਕੰਨਾ ਸਾ। ਉੱਤੇ ਬਿੰਦੀ ਸਾ।
ਹੁਣ ਆਵੇ ਸੱਸੇ ਨੂੰ ਕੰਨਾ ਹੀ ਨਾ, ਇਹ ਹੋ ਗਿਆ ਸੱਸੇ ਕੰਨਾ ਸਾ।
ਸੱਸੇ ਕੰਨਾ ਸਾ।
ਹੁਣ ਆ ਵੀ ਕੰਨਾ ਲੱਗਿਆ ਨਾ, ਇਹ ਬਿੰਦੀ ਲੱਗ ਗਈ ਨਾ, ਬਿੰਦੀ ਨੇ ਆਵਾਜ਼ ਪਤਾ ਕਾਹਦੀ ਦੇਣੀ?
ਸੱਸੇ ਸੱਸੇ ਕੰਨਾ ਉੱਪਰ ਬਿੰਦੀ।
ਸੱਸੇ ਕੰਨਾ ਉੱਤੇ ਬਿੰਦੀ ਸਾਂ, ਆਂ ਦੀ ਆਵਾਜ਼ ਦਿੰਦਾ ਵਾ।
ਸਾ।
ਹੁਣ
ਹਾਂ।
ਆ ਸਾ।
ਆਪਾਂ ਸਾ, ਠੀਕ ਆ ਨਾ? ਰਾਤੇ ਤੈਨੂੰ ਮੈਂ ਸਿਖਾਇਆ ਸੀ ਨਾ।
ਸੱਸਾ ਮੁਕਤਾ ਸਾ।
ਚੱਲ ਮੇਰੀ ਗੱਲ ਸੁਣ, ਹੁਣ ਤੂੰ ਆਰਾਮ ਨਾਲ ਬੋਲ ਕੇ ਦੱਸ ਵੀ ਮੈਂ ਤੇਰੀ ਗਲਤੀ ਕੱਢਾਂ।
ਸੱਸਾ ਮੁਕਤਾ ਸਾ।
ਉੱਚੀ ਬੋਲ। ਨਹੀਂ ਸਾ, ਇਹਦੀ ਆਵਾਜ਼ ਨਹੀਂ, ਸੱਸਾ ਮੁਕਤਾ ਸਾ।
ਸੱਸਾ ਮੁਕਤਾ ਸਾ।
ਹਾਂ,
ਹੂੰ
ਸੱਸਾ ਕੰਨਾ ਸਾ।
Very good.
ਸੱਸੇ ਸਿਹਾਰੀ
ਸੇ
ਸਾ ਸਾ।
ਸੱਸੇ ਸਿਹਾਰੀ ਸੇ। ਸੱਸ
ਬਿਹਾਰੀ।
ਸੱਸੇ ਬਿਹਾਰੀ।
ਸੀ।
ਸੱਸੇ ਥੱਲੇ।
ਨਹੀਂ ਬੇਟਾ, ਸੱਸੇ ਔਂਕੜ ਸੋ।
ਸੱਸੇ ਔਂਕੜ ਸੋ।
ਨਹੀਂ, ਸੋ, ਉੱਚੀ ਆਵਾਜ਼ ਨਹੀਂ ਕੱਢਣੀ।
ਸੱਸੇ ਔਂਕੜ ਸੋ।
ਹਾਂ, ਸੱਸੇ ਦੇ ਆਂਕੜੇ। ਹੁਣ ਇਹਦੀ ਆਵਾਜ਼ ਕੱਢ।
ਸੱਸੇ ਦਲੰਕੜਾ ਸੋ।
ਸੱਸੇ ਦੇ ਆਂਕੜੇ ਸੂ।
ਸੱਸੇ ਦਲੰਕੜਾ ਸੂ।
ਸੱਸੇ ਹੋੜਾ ਸੋ।
ਸੱਸੇ ਹੋੜਾ ਸੋ।
ਸੱਸੇ ਕਨੌੜਾ ਸਾਓ।
ਸੱਸੇ ਦਲਾਂ ਸੱਸੇ ਕਲੋੜਾ ਸਾਓ।
ਸੱਸੇ ਲਾਵਾਂ ਸੇ।
ਸੱਸੇ ਦਲਾਵਾਂ ਸੈ ਸੇ।
ਸੱਸੇ ਲਾਵਾਂ ਸੇ।
ਸੱਸੇ ਲਾਵਾਂ ਸੇ।
ਸੱਸੇ ਦਲਾਈਆਂ ਸੈ।
ਸੱਸੇ ਦਲਾਈਆਂ ਸੈ।
ਸੱਸੇ ਟਿੱਪੀ ਸੰਗ।
ਸੱਸੇ ਟਿੱਪੀ ਸੰਗ।
ਸੱਸੇ ਕੰਨਾ ਉੱਤੇ ਬਿੰਦੀ ਸਾਂ।
ਸੱਸਾ ਸੱਸੇ ਕੰਨਾ ਉੱਪਰ ਬਿੰਦੀ ਸਾਂ।
ਠੀਕ ਹੈ। ਹੁਣ ਆਪਾਂ ਜਦੋਂ ਆਪਾਂ ਜਦੋਂ ਸਾਰੇ ਅੱਖਰ ਲਿਖ ਲੈਣੇ ਨਾ ਊੜੇ ਐੜੇ ਦੇ ਪੂਰੇ ਪੈਂਤੀ ਦੇ ਪੈਂਤੀ ਅੱਖਰ, ਉਹਨਾਂ ਵਿੱਚੋਂ ਜਿਹੜੇ ਆ ਜਿਨ੍ਹਾਂ ਨੂੰ ਆਵਾਜ਼ਾਂ ਲੱਗ ਸਕਦੀਆਂ, ਆਪਾਂ ਸਾਰੇ ਲਿਖਾਂਗੇ। ਫਿਰ ਆਪਾਂ ਬੋਲਣਾ ਸ, ਸਾ, ਸੇ, ਸੀ, ਸੋ, ਸੂ, ਸੋ, ਸਾਓ, ਸੇ, ਸੈ, ਸੰਗ, ਸਾ।
ਦੀਦੀ, ਜਦੋਂ ਆਪਾਂ ਪੜ੍ਹਦੇ ਹੁੰਦੇ ਹਾਂ,
ਮੈंने ਵੀ
ਹੁਣ ਦੀ ਪੜ੍ਹਾਈ ਵਿੱਚ ਤੇ ਪਹਿਲੀਆਂ ਪੜ੍ਹਾਈਆਂ ਵਿੱਚ ਪਤਾ ਕੀ ਫਰਕ ਹੁੰਦਾ ਸੀ? ਕਿ ਜਿੱਦਾਂ ਨਾ ਇਹ ਪੂਰੀ ਕਲਾਸ ਦੇ ਵਿੱਚ ਜੇ ਪੰਦਰਾਂ ਬੱਚੇ ਆ ਤੇ ਪੰਦਰਾਂ ਬੱਚਿਆਂ ਨੇ ਵਾਰੀ-ਵਾਰੀ ਉੱਠ ਕੇ ਤੇ ਪੜ੍ਹਨਾ।
ਨਹੀਂ।
ਇੱਕ ਨੇ ਨੇ ਖੜਾ ਹੋ ਕੇ ਪੜ੍ਹਨਾ, ਉਹਨੇ ਗਾੜੀ ਗਾੜੀ ਬੋਲਣਾ। ਜਿੱਦਾਂ ਬੋਲ ਲਓ ਤੁਸੀਂ ਸਬਜ਼ੀ, ਸੱਸਾ, ਪਿੱਛੇ ਬੋਲਣਾ ਸਾਰਾ ਸੱਸਾ, ਬੱਬਾ, ਪਿੱਛੇ ਬੋਲਣਾ ਬੱਬਾ, ਜਜ਼ਬਾ ਜੀ, ਸਬਜੀ। ਜਦੋਂ ਪੰਦਰਾਂ ਬੱਚਿਆਂ ਨੇ ਇਸ ਚੀਜ਼ ਨੂੰ ਵਾਰੀ-ਵਾਰੀ ਉੱਠ ਕੇ ਖੜੇ ਹੋ ਕੇ ਪੜ੍ਹਨਾ ਵਾ, ਤੇ ਉਹ ਚੀਜ਼ ਤੇ ਆਪੇ ਆਪਣੇ ਮੂੰਹ ਚੜ੍ਹਨੀ, ਆਪਣੇ ਆਪ ਹੀ ਉਹ ਚੀਜ਼ ਦੀ ਜਾਚ ਆਉਣੀ।
ਸੱਸਾ ਮੁਕਤਾ ਸਾ ਕਰਨਾ, ਸਿੱਸਿਆ ਦੀ ਚੀਜ਼ ਸੂ ਔਂਕੜ ਸੂ।
ਹੈਂ ਹੈਂ ਹੈਂ?
ਵੇਖ ਲੈ।
ਮੰਮੀ ਦੋਹਰੇ, ਮੰਮੀ ਦੋਹਰੇ, ਮੰਮੀ, ਮੰਮੀ ਦੁਬਾਰਾ, ਦੁਬਾਰਾ, ਦੁਬਾਰਾ ਕਿੱਦਾਂ?
ਸੱਸਾ ਮੁਕਤਾ ਸਾ ਕਰਨਾ, ਸਿੱਸਿਆ ਦੀ ਸੀ ਬਿਹਾਰੀ, ਸੂ ਔਂਕੜ ਸੂ ਦਲਾਗੜੇ, ਸੇ ਲਾਵਾ ਸੇ ਦਲਾਈਆਂ, ਸੋ ਹੋੜਾ ਸੋ ਬੁਲਾਉਣਾ, ਸੰਗ ਟਿੱਪੀ ਸਾਹ।
ਓ ਮਾਈ ਗੋਡ।
ਵੱਡਾ ਟੀਚਰ ਤੁਹਾਡੇ ਘਰੇ ਬੈਠਾ ਤੇ ਮੁੰਡੇ ਨੂੰ ਪੰਜਾਬੀ ਨਾ ਆਵੇ।
ਇਹਨੂੰ ਭਾਈ ਸਿਖਾਓ।
ਤੁਸੀਂ ਕਿਉਂ ਨਹੀਂ ਭਾਈ?
ਆ ਦਾਦੀ ਕੋਲ ਸਿੱਖਣਾ ਹੀ ਆ। ਸੰਗ ਮੁਕਤਾ ਸਾਹ ਕਰਨਾ ਸੀ ਬੈਰੀ ਬੂ ਤੇ ਆਉਂਦਾ ਹੀ ਨਹੀਂ ਸੂਗਾ।
ਨਹੀਂ, ਅਸਲ ਵਿੱਚ ਨਾ
ਹੁਣ ਨਾ ਹੁਣ ਖੜੇ ਹੋ ਕੇ ਬੋਲਣ ਵਾਲਾ ਕੰਮ ਖਤਮ ਹੋ ਤੇ ਲਿਖਣ ਨੂੰ ਹੀ ਦੇਈ ਜਾਂਦੇ, ਲਿਖਣ ਨੂੰ ਹੀ ਦੇਈ ਜਾਂਦੇ। ਜਿਹੜਾ ਮੂੰਹੋਂ ਬੋਲਣਾ ਵਾ ਨਾ, ਉਹਦਾ ਵੀ ਇੱਕ ਵੱਖਰਾ ਹੁੰਦਾ।
ਦੇਖਿਆ, ਜਦੋਂ ਆ ਪੰਜਾਬੀ ਸਕੂਲ ਹੁੰਦਾ ਸੀ ਤੇ ਏਦਾਂ ਲਾਈਨ ਗੋਲ ਚੱਕਰ ਬਣਵਾ ਕੇ, ਤੇ ਹੁਣ ਆਪਾਂ ਉਹਨੂੰ ਟੇਬਲ ਕਹਿ ਲੈਂਦੇ ਆ, ਉਦੋਂ ਪਹਾੜੇ ਕਹਿੰਦੇ ਸੀ, ਉੱਥੇ ਦੇ ਰੱਟੇ ਹੀ ਲੱਗਦੇ ਸੀ।
ਰੱਟੇ ਹੀ ਲੱਗਦੇ ਸੀ। ਵਾਰੀ ਵਾਰੀ ਸਾਰਿਆਂ ਨੇ ਉੱਠ ਕੇ ਬੋਲਣਾ ਤੇ ਬਾਕੀਆਂ ਨੇ ਪਿੱਛੇ ਬੋਲਣਾ ਤੇ ਉਹ ਆਪੇ ਮੂੰਹ ਤੇ ਚੜ੍ਹਦੇ।
ਮੈਂ ਅੱਜ ਤੱਕ ਉਹ ਪਹਾੜੇ ਨਹੀਂ ਭੁੱਲੇ, ਕਿਉਂਕਿ ਉਹ ਫਿਰ ਇੱਕ ਧਿਆਨ ਹੋ ਜਾਂਦਾ। ਧਿਆਨ ਦੇ ਵਿੱਚ ਜਦੋਂ ਸਾਰੇ ਇਕਾਗਰਤਾ ਦੇ ਨਾਲ ਬੋਲਦੇ ਆ ਨਾ, ਬੰਦੇ ਦਾ ਉਹ ਫਿਰ ਇੱਕ ਚੀਜ਼ ਮਾਈਂਡ ਵਿੱਚ ਸੈੱਟ ਹੋ ਜਾਂਦੀ।
ਹੁਣ ਆਹ ਚੀਜ਼ਾਂ ਨਹੀਂ ਨਾ ਕਰਾਉਂਦੇ, ਆਹ ਚੀਜ਼ਾਂ ਤਾਂ ਹੁਣ ਕਰਵਾਉਂਦੇ ਨਹੀਂ
ਅਸਲ ਵਿੱਚ ਮੈਂ ਪਤਾ ਕਿੱਥੋਂ ਫੜਿਆ ਇਹਦੇ ਨਾ, ਫੁੱਫੂ ਡਏ ਸੀ ਇਹਨੂੰ ਪੁੱਛਣਾ ਵੀ ਤੇਰੇ ਪਾਪਾ ਦਾ ਕੀ ਨਾਮ, ਕਹਿੰਦਾ ਕੈਪਟਨ ਸਿੰਘ। ਉਹ ਹੱਸਦੇ ਆਂਦੇ ਵੀ ਮੇਰਾ ਨਾਮ ਵੀ ਕੈਪਟਨ ਆ। ਤੂੰ ਮੈਨੂੰ ਸਪੈਲਿੰਗ ਦੱਸ, ਪੰਜਾਬ ਇਹ ਇੰਗਲਿਸ਼ ਵਿੱਚ ਦੱਸ।
ਤੇ ਫਿਰ ਇਹਨੂੰ ਕਹਿੰਦੇ ਪੰਜਾਬੀ ਦੱਸ, ਇੰਗਲਿਸ਼ ਵਿੱਚ ਦੱਸ ਲੈਂਦਾ ਸੀਗਾ, ਪੰਜਾਬੀ ਵਿੱਚ ਅੜਦਾ ਸੀ।
ਦੱਸ।
ਪੰਜਾਬੀ ਚ ਮਾਰ ਖਾਂਦਾ ਥੋੜੀ।
ਲਿਖਿਓ।
ਨਹੀਂ, ਮਤਲਬ ਅੱਖਰਾਂ ਦੀ ਅਹ, ਸਮਝ ਹੈਗੀ ਤੇ ਆਵਾਜ਼ਾਂ ਨਹੀਂ ਕੱਢਣੀਆਂ ਆਉਂਦੀਆਂ।
ਲਿਖਿਓ। ਸਿਮਰ, ਲਿਖੀ, ਲਿਖ ਕੇ ਦੱਸੀ ਕੈਪਟਨ ਕਿੱਦਾਂ ਪੈਂਦਾ। ਵੇਖੋ ਬੇਟਾ, ਵੇਖੀ ਮਾਸ ਤੂੰ ਹੀ ਲਿਖਦੀ।
ਹੁਣ ਆਪਾਂ ਇਹਨੂੰ ਤੁਸੀਂ ਪਤਾ ਕੀ ਕਰਨਾ, ਜਿੱਦਾਂ ਹੁਣ ਮੈਂ ਚਲੇ ਜਾਣਾ ਨਾ, ਤੇ ਮੈਂ ਲਿਖ ਕੇ ਸਾਰੀ ਦੇ ਦਿੰਨੀ ਆ।
ਹੂੰ ਹੂੰ ਹਮ।
ਬਾਕੀ ਦੇ ਅੱਖਰ ਵੀ ਜਿਹੜੇ ਆ ਸਾਰੇ ਆਪਾਂ ਲਿਖ ਦੇਣੇ ਆ, ਸਾਰੇ ਦੇ। ਮਾਸੀ ਜੀ ਤੁਸੀਂ ਨਹੀਂ, ਉਹਨਾਂ ਨੂੰ ਨਹੀਂ, ਚਲੋ ਦੀਦੀ ਨੂੰ ਵੀ ਨਹੀਂ ਨਾ, ਤੁਹਾਨੂੰ ਤਾਂ ਹੁਣ ਪਤਾ ਨਾ, ਤੁਸੀਂ ਇਹਦੀ ਸਾਰੀਆਂ ਜਿੰਨੀਆਂ ਲਾਈਨਾਂ ਨਾ, ਇਹਨੂੰ ਸਾਰੀਆਂ ਨਹੀਂ, ਬਿਠਾਇਓ ਨਾ।
ਉਲਟਾ ਦਿਆ ਕਰ ਤੂੰ, ਉਲਟਾ ਦਿਆ ਕਰ। ਮੇਰੇ ਕੋਲ ਵਿਆਹ ਕਰਨਾ?
ਬੈਠਾ ਲਾਂਗੇ।
ਸਾਰੇ ਵੀਰ ਦਬਕੇ ਦੇ ਨਾਲ ਵੀ ਬਿਠਾ
ਬਹੂ ਆ।
ਮੇਰੇ
ਸਕਦੇ ਆ।
ਚਲੋ।
ਸਾਰੀਆਂ ਆਵਾਜ਼ਾਂ ਕੱਢਣੀਆਂ ਆ ਜਾਣਗੀਆਂ ਤੇ ਮੁੰਡੇ ਨੂੰ ਪੰਜਾਬੀ ਟਨਾ ਟਨ ਆ ਜਾਣੀ ਆ।
ਠੀਕ।
ਹੁਣ ਹੁਣ ਤੇਰੇ ਪਾਪਾ ਦਾ ਨਾਮ ਆ ਕੀ ਆ? ਕੈਪਟਨ।
ਕੱਕਾ।
ਕੈਪਟਨ।
ਪੱਪਾ।
ਕੈਪ।
ਪਪਾ।
ਸਰਦਾਰ।
ਟੈਕਾ।
ਨੇ ਪਹਿਲਾਂ ਬੋਲੋ ਸਰਦਾਰ।
ਸਰਦਾਰ।
ਕੈਪਟਨ ਸਿੰਘ।
ਕੈਪਟਨ ਸਿੰਘ।
ਜਦੋਂ ਆਪਾਂ ਵੇਖੋ, ਇੱਥੇ ਲਿਖੋ ਸਰਦਾਰ ਕਿੱਦਾਂ ਪਾਉਣਾ। ਆਹ ਲੈ ਫੜ।
ਸਸਾ।
ਆ ਫੜ, ਪੈਨ ਫੜ। ਸਰ, ਸੱਸਾ ਰਾਰਾ ਪਾ। Very good. ਸੱਸਾ ਰਾਰਾ, ਰਾਰਾ ਨਾਲ ਜੋੜ ਕੇ ਪਾ ਪੁੱਤ।
ਇੱਥੇ?
ਹਾਂ, ਰਾਰਾ ਜਿੱਦਾਂ ਆਹ ਪਾਈਦਾ ਨਾ, ਏਦਾਂ ਰਾਰਾ ਨਹੀਂ ਪਾਈਦਾ? ਤੈਨੂੰ ਮੈਂ ਰਾਤੀ ਸਿਖਾਇਆ ਸੀ।
ਏਦਾਂ ਦਾ ਹੀ?
ਨਹੀਂ ਨਹੀਂ, ਰਾਰੇ ਦਾ ਤੈਨੂੰ ਪਤਾ ਨਹੀਂ ਆ?
ਰਾਰਾ ਪੁੱਤ।
ਇਹ ਐ ਵਾਲਾ?
ਹਾਂ।
ਆਹ ਵੇਖੋ ਨਾ।
ਐ।
ਏਦਾਂ ਹੁੰਦਾ ਰਾਰਾ। ਸਰ, ਹੁਣ ਦੱਦੇ ਦਾ ਪਤਾ ਤੈਨੂੰ? ਇਹਨੂੰ ਊੜਾ ਵੀ ਸਿਖਾਉਣਾ ਪੈਣਾ ਦੀਦੀ।
ਹਾਂ।
ਅਜੇ ਨਹੀਂ ਇਹ ਗੱਲ ਬਣਦੀ। ਆਹ ਵੇਖ, ਹੁਣ ਜਿੱਦਾਂ ਤੇਰੇ ਪਾਪਾ ਦਾ ਨਾਮ ਆ ਨਾ ਕੈਪਟਨ ਸਿੰਘ, ਪਹਿਲਾਂ ਤਾਂ ਤੈਨੂੰ ਊੜਾ ਐੜਾ ਸਿਖਾਉਣਾ ਪੈਣਾ ਸਾਰਾ ਹੀ। ਆਹ ਵਾ ਕੱਕਾ, ਇਹ ਕੀ ਬਣ ਗਿਆ?
ਕੱਕਾ।
ਤੇ ਕੱਕੇ ਦਲਾਈਆਂ ਕੈ।
ਕੱਕੇ ਲਾਵਾਂ ਕੈ।
ਵੇਖਿਆ, ਆਵਾਜ਼ ਨਿਕਲ ਆਈ। ਆਹ ਇਹ ਚੀਜ਼ ਦੀ ਆਵਾਜ਼ ਨਿਕਲੀ ਓ, ਜਿਹੜੀਆਂ ਦੋ ਦਲਾਵਾਂ ਸੀਗੀਆਂ। ਕੱਕੇ ਦਲਾਈਆਂ ਕੈ।
ਕੱਕੇ ਦਾ ਕੈ।
ਪੱਪਾ।
ਪਪਾ।
ਕੈਪ।
ਕੈਪ।
ਟਨ।
ਟਨ।
ਟੈਂਕਾ ਨੰਨਾ।
ਟੈਂਗਾ ਨੰਨਾ।
ਕੈਪਟਨ।
ਇਹ ਕੀ ਬਣ ਗਿਆ? ਕੈਪਟਨ। ਹੁਣ ਆਪਾਂ ਸਿੰਘ ਪਾਉਣਾ ਵਾ, ਤੇ ਜੇ ਆਪਾਂ ਸੱਸੇ ਨੂੰ ਫਿਰ ਸੀ ਤੇ ਗੱਗਾ ਘੱਗਾ ਘੱਗਾ ਪਾਵਾਂਗੇ, ਸਿੰਘ ਬਣ ਗਿਆ ਨਾ। ਹੁਣ ਆਪਾਂ ਸਿੰਘ ਪਾਉਣਾ ਵਾ, ਅੱਧੀ ਆਵਾਜ਼ ਕੱਢਣੀ ਆ ਸਿਹਾਰੀ ਦੀ, ਅੱਧੀ ਆਵਾਜ਼ ਨਿਕਲਣੀ ਆ ਇਹਦੀ। ਇੱਧਰ ਵੇਖ, ਅੱਧੀ ਆਵਾਜ਼ ਕਿਹਦੀ ਨਿਕਲਣੀ? ਮੁਕਤੇ ਦੀ, ਜਿਹੜੀ ਮਤਲਬ ਘੱਟ ਥੋੜੀ ਜੀ ਸਿਹਾਰੀ ਆ, ਤੇ ਜੇ ਆਪਣੀ ਸੱਸੇ ਨੂੰ ਬਿਹਾਰੀ ਆ, ਇਹ ਵੱਡੀ ਆ। ਸੱਸੇ ਨੂੰ ਸਿਹਾਰੀ ਉੱਤੇ ਟਿੱਪੀ।
ਇਦਾਂ ਕਿੱਥੇ ਪੜਾਉਂਦੀਆਂ ਨੇ?
ਘੱਗਾ, ਸਿੰਘ।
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 ਠੀਕ ਆ। ਸੱਸੇ ਸਿਹਾਰੀ ਸਿੰਘ, ਉੱਤੇ ਟਿੱਪੀ ਘੱਗਾ।
ਸਿੰਘ।
ਸਿੰਘ।
ਤੇ ਸਰਦਾਰ ਜਿਹੜਾ ਵਾ ਇਹ ਸਾਰੇ ਹੀ ਅੱਖਰ ਮੁਕਤੇ ਆ, ਇਹਨੂੰ ਕੋਈ ਕੰਨਾ, ਬਿਹਾਰੀ, ਟਿੱਪੀ ਕੁਛ ਨਹੀਂ ਲੱਗਾ ਵੀ। ਸੱਸਾ ਰਾਰਾ ਸਰ, ਦੱਦੇ ਨੂੰ ਕੰਨਾ ਦਾ, ਇੱਥੇ ਆ ਗਈ ਨਾ ਆਵਾਜ਼ ਆ ਵਾਲੀ।
ਦੱਦੇ ਨੂੰ ਲੱਗਾ।
ਰਾਰਾ ਸਰਦਾਰ।
ਆਵੇ ਜਦੋਂ ਆਪਾਂ ਤੈਨੂੰ ਪੁੱਤ ਇਹ ਤਾਂ ਸਮਝ ਆਉਣੀ, ਹੁਣ ਵੇਲੇ ਦੀ ਆਵਾਜ਼ ਕੱਢਣ ਦੀ ਲੋੜ ਪਈ ਨਾ। ਸਰਦਾਰ ਕੀ ਬਣਿਆ?
ਕੈਪਟਨ ਸਿੰਘ।
ਸਰਦਾਰ ਕੈਪਟਨ ਸਿੰਘ।
ਸਰਦਾਰ ਕੈਪਟਨ ਸਿੰਘ।
ਜਦੋਂ ਵੀ ਪਾਪਾ ਦਾ ਨਾਂ ਬੋਲਣਾ ਜਾਂ ਵੱਡੇ ਪਾਪਾ ਦਾ ਨਾਂ ਬੋਲਣਾ ਜਾਂ ਕਿਸੇ ਦਾ ਵੀ, ਸਰਦਾਰ ਜ਼ਰੂਰ ਨਾਲ ਬੋਲਣਾ, ਠੀਕ ਆ?
ਸਰਦਾਰ ਕੈਪਟਨ ਸਿੰਘ।
ਤੇ ਹੁਣ ਮੈਂ ਜਦੋਂ ਅਗਲੀ ਵਾਰ ਆਊਗੀ ਨਾ ਤੇ ਜ਼ਿੰਮੇਵਾਰੀ ਹੁਣ ਮੈਂ ਦੇ ਕੇ ਜਾਣੀ ਆ ਵੱਡੀ ਮੰਮਾ ਨੂੰ।
ਤੇ ਬੀਬੀਆਂ ਦਾ ਸਰਦਾਰ ਨਹੀਂ, ਬੀਬੀਆਂ ਨੂੰ ਨਾ ਸਰਦਾਰ ਲਾ ਦੇ।
ਠੀਕ ਆ?
ਬੀਬੀਆਂ ਨੂੰ ਸਰਦਾਰਨੀ।
ਤੇ ਪੁੱਤ ਜ਼ਰੂਰ ਮੇਰੇ ਪੁੱਤ ਨੇ ਸਿੱਖਣੀ, ਚੰਗਾ? ਫਿਰ ਤੈਨੂੰ ਕਲਾਸ ਵਿੱਚ ਮਖੌਲ ਕਰਨਗੇ ਹਨਾ।
ਆਹ
ਫਿਰ ਜਦੋਂ ਬੱਚੇ ਨੂੰ ਏਦਾਂ ਟੀਚਰਾਂ ਖੜੀਆਂ ਕਰਦੀਆਂ, ਪੁੱਤ ਤੈਨੂੰ ਬੋਲਣਾ ਨਾ ਆਊਗਾ, ਤੇ ਫਿਰ ਆਪਾਂ ਦੀ ਹਨਾ ਬੇਇੱਜ਼ਤੀ ਹੁੰਦੀ।
ਜਿੰਨਾ ਮਰਜ਼ੀ ਤੁਸੀਂ ਇੰਗਲਿਸ਼ ਮੀਡੀਅਮ ਸਕੂਲੇ ਪੜ੍ਹਦੇ ਹੋ, ਇਹ ਤੇ ਇੱਕ ਸਬਜੈਕਟ ਵਾ ਤੇ
ਹਾਂ,
ਹੈ ਨਹੀਂ ਉਦੋਂ ਨਾ
ਆਉਣਾ ਜ਼ਰੂਰੀ ਆ।
ਆਪਣੀ ਪੰਜਾਬੀ ਭਾਸ਼ਾ, ਮਾਂ ਬੋਲੀ।
ਮੈਡਮਾਂ ਨਹੀਂ ਪੜ੍ਹਾਉਂਦੀਆਂ ਇਹੋ ਜਿਹੀਆਂ, ਪੜ੍ਹਾਉਣੀਆਂ ਹੋਵੇ ਆਵੇ ਨਾ।
ਨਹੀਂ, ਇਹਨੂੰ ਤੁਸੀਂ ਮਾਸੀ ਜੀ, ਮੈਨੂੰ ਹੁਣ ਪਤਾ ਲੱਗ ਗਿਆ ਕਿ ਤੁਹਾਨੂੰ ਦੀ ਤੁਹਾਡੀ ਜ਼ਿੰਮੇਵਾਰੀ ਜੇ। ਚਲੋ ਠੀਕ ਹੈ ਜੀ। ਬਾਕੀ ਤੇ ਜਿਹੜੇ ਆ ਹੋਰ ਵੀ ਘਰਾਂ ਵਿੱਚ ਬੱਚੇ ਹਨਾ ਜਿਨ੍ਹਾਂ ਨੂੰ ਨਹੀਂ Moharni ਬਾਰੇ ਪਤਾ, ਤੇ ਚਲੋ ਊੜੇ ਆੜੇ ਦਾ ਤੇ ਸਾਰਿਆਂ ਨੂੰ ਪਤਾ ਵਾ, ਤੇ ਏਦਾਂ ਦੱਸਣਾ ਚਾਹੀਦਾ।
ਹਾਂ, ਦੱਸਣਾ ਚਾਹੀਦਾ ਵਾ ਬੱਚਿਆਂ ਨੂੰ।
ਏਦਾਂ ਆਪਣੇ ਘਰੇ ਸਾਰੀਆਂ ਲਾਈਨਾਂ ਲਿਖ ਕੇ ਤੇ ਉਹਨਾਂ ਦੇ ਨਾਲ, ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ ਇੱਕ ਵਾਰੀ ਦੀਦੀ ਤੁਸੀਂ ਤੇ ਵਿਖਾ ਸਕਦੇ, ਇੱਕ ਮਿੰਟ, Moharni ਬਾਰੇ ਤੇ ਆਮ ਹੀ ਸਾਰਿਆਂ ਨੂੰ ਪਤਾ, ਜਿਨ੍ਹਾਂ ਨੂੰ ਨਹੀਂ ਵੀ ਪਤਾ ਫਿਰ ਵੀ ਆਹ ਵੇਖੋ, ਜਿੱਦਾਂ ਸੱਸਾ ਮੁਕਤਾ ਸਾ, ਸਾ, ਸੇ, ਸੀ, ਸੋ, ਸੂ, ਸੋ, ਸੌ, ਸੇ, ਸੈ, ਸੰ, ਸਾਂ।
ਪਤਾ ਹੀ ਆ।
ਏਦਾਂ ਆਵਾਜ਼ਾਂ ਜਦੋਂ ਆਪਾਂ ਕੱਢਣੀਆਂ ਸਿੱਖ ਗਏ ਤੇ ਪੰਜਾਬੀ ਬੱਚੇ ਨੂੰ ਆਪਣੇ ਆਪ ਆ ਜਾਂਦੀ ਆ।
ਓਕੇ ਬੇਟਾ। ਹਾਂ, ਆਪਣੇ ਆਪ ਆ ਜਾਂਦੀ।
ਤੇ ਉਮੀਦ ਕਰਦੇ ਆ ਕਿ ਵਲੌਗ ਸਾਰਿਆਂ ਨੂੰ ਵਧੀਆ ਲੱਗਾ ਹੋਊਗਾ ਤੇ ਬਾਕੀ ਭਾਬੀ ਦੱਸ ਦਿੰਦੇ ਆ।
ਕਮੈਂਟ ਕਰਕੇ ਦੱਸਿਓ।
ਆਹ ਹਾਂ।